ਤਾਂ ਖੰਨਾ ਨੈਸ਼ਨਲ ਹਾਈਵੇ ਉੱਤੇ ਉਸ ਸਮੇਂ ਇੱਕ ਵੱਡਾ ਹਾਦਸਾ ਹੋ ਗਿਆ, ਜਦੋਂ ਇੱਕ ਗੱਤੇ ਦੇ ਨਾਲ ਭਰਿਆ ਟਰੱਕ ਰਾਜਪੁਰਾ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਟਰੱਕ ਚਾਲਕ ਨਿਰਮਲ ਸਿੰਘ ਅਤੇ ਕੰਡਕਟਰ ਗੁਰਪ੍ਰੀਤ ਸਿੰਘ ਮੁਤਾਬਕ ਜਦੋਂ ਉਹ ਖੰਨਾ ਤੋਂ ਅੱਗੇ ਮੋਹਨਪੁਰ ਪਿੰਡ ਦੇ ਨੇੜੇ ਪਹੁੰਚੇ ਤਾਂ ਅਚਾਨਕ ਹੀ ਟਰੱਕ ਦਾ ਪਿਛਲਾ ਟਾਇਰ ਫਟ ਗਿਆ, ਜਿਸ ਕਾਰਨ ਉਹਨਾਂ ਦਾ ਟਰੱਕ ਕੰਟਰੋਲ ਤੋਂ ਬਾਹਰ ਹੋ ਗਿਆ ਤੇ ਪਲਟ ਗਿਆ, ਜਿਸ ਦੇ ਵਿੱਚ ਟਰੱਕ ਦੇ ਟਾਇਰ ਉੱਤੇ ਆਸਮਾਨ ਵੱਲ ਹੋ ਗਏ ਤੇ ਟਰੱਕ ਉੱਪਰਲਾ ਹਿੱਸਾ ਥੱਲੇ ਹੋ ਗਿਆ। ਇਸ ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਜਿਹੜੀ ਕਿ ਬਾਲ-ਬਾਲ ਬਚੀ ਹੈ। ਸੋ ਇਸ ਹਾਦਸੇ ਕਾਰਨ ਨੈਸ਼ਨਲ ਹਾਈਵੇ ਉੱਤੇ ਲੰਘਣ ਵਾਲਿਆਂ ਵਾਹਨਾਂ ਨੂੰ ਵੀ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ।
ਕਿੱਥੋਂ ਆ ਰਹੇ ਸੀਗੇ?
ਆਪਣਾ ਰਾਜਪੁਰੋਂ।
ਹਾਂਜੀ।
ਰਾਜਪੁਰੋਂ ਆ ਘਨੌਰ ਰੋਡ ਤੇ ਬਿਸਕੁਟ ਫੈਕਟਰੀ ਹੈ ਨਾ, ਆਪਣਾ ਗੱਤੇ ਵਾਲੀ ਫੈਕਟਰੀ।
ਅੱਛਾ, ਕੀ ਹੋਇਆ ਕਿੱਦਾਂ ਇਹ?
ਬਸ ਟਾਇਰ ਫਟ ਗਏ ਹੋਇਆ ਜੀ।
ਮੂਹਰਲਾ ਜਾਂ ਪਿਛਲਾ ਟਾਇਰ?
ਪਿਛਲਾ ਜੀ।
ਕੀ ਲੱਦਿਆ ਕੀ ਹੋਇਆ ਸੀਗਾ?
ਗੱਤਾ ਲੱਦਿਆ ਜੀ।
ਬਚਾਅ ਹੋ ਗਿਆ?
ਬਚਾਅ ਹੈ ਜੀ, ਬਚਾਅ।
ਇਕੱਲੇ ਸੀਗੇ ਜਾਂ ਨਾਲ ਕੋਈ ਹੋਰ ਵੀ ਸੀ?
ਮੁੰਡਾ ਸੀ ਇੱਕ ਨਾਲ।
ਠੀਕ ਹੋ ਸਾਰੇ ਜਣੇ?
ਠੀਕ ਹੈ ਜੀ, ਠੀਕ ਹੈ, ਵਧੀਆ।
ਹੁਣ ਸਿੱਧੀ ਕਿਵੇਂ ਹੋਊਗੀ ਗੱਡੀ ਫਿਰ? ਬੁਲਾ
ਹੈਡ ਹੈਡਰੇ ਨਾਲ ਜੀ, ਹੈਡਰੇ ਨਾਲ।
ਅੱਛਾ, ਉਹਦੇ ਨਾਲ ਸਿੱਧੀ ਹੋਊਗੀ।
ਹਾਂ ਜੀ।
ਅੱਗੇ ਕਿੱਥੇ ਚੱਲੇ ਸੀਗੇ?
ਲੁਧਿਆਣੇ ਜੀ।
ਕੀ ਨਾਮ ਹੈ ਬਾਈ?
ਗੁਰਪ੍ਰੀਤ ਸਿੰਘ ਜੀ।
ਤੇ ਕੌਣ ਹੋ ਤੁਸੀਂ?
ਮੈਂ ਕੰਡਕਟਰ ਹਾਂ ਜੀ।
ਅੱਛਾ, ਕਿੱਦਾਂ ਹੋਇਆ ਹਾਦਸਾ?
ਇਹ ਆਪਣਾ ਇੱਧਰ ਤੋਂ ਆ ਰਹੀ ਸੀ, ਰਾਜਪੁਰੇ ਵਾਲੀ ਸਾਈਡ ਤੋਂ, ਤਾਂ ਗੱਡੀ ਦਾ ਟਾਇਰ ਪਾੜ ਗਿਆ, ਗੱਡੀ ਅਨਬੈਲੈਂਸ ਹੋ ਗਈ।
ਰਫਤਾਰ ਨਾਰਮਲ ਸੀ ਜਾਂ ਤੇਜ਼?
ਨੋਰਮਲ ਸੀ।
ਕਿੰਨਾ ਕੁ ਬਚਾਅ ਹੋ ਗਿਆ, ਕਿੰਨਾ ਕੁ?
ਬ ਬਚਾਅ ਹੋ ਗਿਆ, ਗੱਡੀ ਬਚ ਗਈ ਹੈ, ਜ਼ਿਆਦਾ ਨੁਕਸਾਨ ਨਹੀਂ ਹੋਇਆ ਜੀ।
ਕਿ- ਕਿੰਨੀ ਕੁ ਦੇਰ ਹੋ ਗਈ ਐਕਸੀਡੈਂਟ ਹੋਏ ਨੂੰ?
ਤਕਰੀਬਨ ਸਾਢੇ ਕੁ ਨੌ ਵਜੇ ਹੋਇਆ ਜੀ।
ਆਲੇ ਦੁਆਲੇ ਹੋਰ ਗੱਡੀਆਂ ਦਾ ਵੀ ਬਚਾਅ ਹੋਇਆ ਜਾਂ ਇਕੱਲੀ ਸੀਗੀ ਤੁਹਾਡੀ ਗੱਡੀ?
ਨਹੀਂ, ਬ ਪਿੱਛੇ ਖਾਲੀ ਸੀਗਾ ਸਾਰਾ।